ਦਰਅਸਲ ਆਟੋ ਦੇ ਵਿੱਚ ਇਹ ਗੱਡੀ ਵੱਜੀ ਆ ਔਰ ਗਿਆ ਜਾ ਰਿਹਾ ਕਿ ਗੱਡੀ ਚਾਲਕ ਨੇ ਸ਼ਰਾਬ ਪੀਤੀ ਹੋਈ ਸੀ ਜਿਸ ਕਰਕੇ ਇਹ ਪੂਰਾ ਹਾਦਸਾ ਜਿਹੜਾ ਹੋਇਆ ਆ ਔਰ ਗੱਡੀ ਵਾਲਾ ਜਿਹੜਾ ਆ ਉਸਨੇ ਇਸ ਆਟੋ ਰਿਕਸ਼ਾ ਦੇ ਵਿੱਚ ਆ ਕੇ ਮਾਰਿਆ ਆ ਔਰ ਗੱਡੀ ਦੇ ਟੱਕਰ ਦੇ ਨਾਲ ਜਿਹੜਾ ਆ ਕਹਿੰਦੇ ਵੀ ਜਿਹੜਾ ਜਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ ਉਹ ਆਪ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਉਧਰ ਆਟੋ 'ਚ ਬੈਠੀਆਂ ਚਾਰ ਸਵਾਰੀਆਂ ਦੀ ਤੇ ਮੌਕੇ ਦੇ ਉੱਤੇ ਮੌਤ ਹੋ ਗਈ ਆ ਬਾਕੀ ਗੰਭੀਰ ਰੂਪ ਦੇ ਨਾਲ ਜ਼ਖਮੀ ਆ ਜਿਨ੍ਹਾਂ ਨੂੰ ਲਾਗ ਲਿਆ ਹਸਪਤਾਲਾਂ ਦੇ ਵਿੱਚ ਭਰਤੀ ਕਰਾਇਆ ਗਿਆ ਆ ਫਿਲਹਾਲ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਆ ਜਾਂਚ ਸ਼ੁਰੂ ਕੀਤੀ ਆ ਦੱਸ ਦਈਏ ਕਿ ਜਿੱਥੇ ਹਾਦਸਾ ਹੋਇਆ ਉੱਥੇ ਦੇ ਲੋਕ ਜਿਹੜਾ ਆ ਬੜਾ ਸਹਿਯੋਗ ਕਰ ਰਹੇ ਸੀ ਕਿ ਉਹਨਾਂ ਨੇ ਜ਼ਖਮੀਆਂ ਨੂੰ ਬਹੁਤ ਜਲਦੀ ਐਬੂਲੈਂਸ ਚ ਪਾ ਕੇ ਮੌਕੇ ਦੇ ਉੱਤੇ ਜਿਹੜਾ ਟਾਈਮ ਜਿਹੜਾ ਵੇਸਟ ਨਾ ਕਰਦੇ ਹੋਏ ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਆ ਪਰ ਕਿਹਾ ਜਾ ਰਿਹਾ ਕਿ ਚਾਰ ਲੋਕਾਂ ਦੀ ਉੱਥੇ ਮੌਕੇ ਦੇ ਉੱਤੇ ਮੌਤ ਹੋ ਚੁੱਕੀ ਸੀਗੀ ਫਿਲਹਾਲ ਸ਼ਿਫਟ ਗੱਡੀ ਦਾ ਜਿਹੜਾ ਡਰਾਈਵਰ ਸੀਗਾ ਕਹਿੰਦੇ ਉਹਨੇ ਉਹਦੇ ਸੱਟਾਂ ਤੇ ਬਹੁਤ ਲੱਗੀਆਂ ਪਰ ਉਹਨੇ ਕਹਿੰਦੇ ਸ਼ਰਾਬ ਪੀਤੀ ਸੀ ਇਹ ਲੱਗ ਰਿਹਾ ਸੀਗਾ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਅਗਲੀ ਕਾਰਵਾਈ ਹੋਏਗੀ ਔਰ ਇਹ ਮਾਮਲਾ ਪੂਰਾ ਅੰਮ੍ਰਿਤਸਰ ਤਰਨਤਾਰਨ ਰੋਡ ਦੇ ਕੋਲ ਟਾਲਾ ਗੁਰਦੁਆਰਾ ਸਾਹਿਬ ਪੈਂਦਾ ਆ ਆ ਆਟੋ ਰਿਕਸ਼ਾ ਦੀ ਭਿਆਨਕ ਟੱਕਰ ਹੋਣ ਦਾ ਇਹ ਮਾਮਲਾ ਸਿਕਾ ਆਟੋ ਵਿੱਚ ਸਵਾਰ ਜਿਹੜੇ ਲੋਕਾਂ ਦੀ ਮੌਤ ਹੋ ਗਈ ਆ ਤੇ ਚਾਰ ਲੋਕਾਂ ਦੀ ਜ਼ਖਮੀ ਹੈ ਬਾਕੀ ਗੰਭੀਰ ਰੂਪ ਦੇ ਨਾਲ ਜ਼ਖਮੀ ਆ ਔਰ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰ ਜਿਹੜੀ ਹੈ ਬਹੁਤ ਖਤਰਨਾਕ ਤਸਵੀਰ ਹੈ ਔਰ ਜ਼ਖਮੀਆਂ ਨੂੰ ਜਿਹੜਾ ਤੁਰੰਤ ਐਮਬੂਲੈਂਸ ਦੇ ਜ਼ਰੀਏ ਵਾਕਵਾਖ ਹਸਪਤਾਲਾਂ ਦੇ ਵਿੱਚ ਵੀ ਲੈ ਕੇ ਗਏ ਨੇ ਪਰ ਸ਼ੱਕ ਹੈ ਕਿ ਡਰਾਈਵਰ ਜਿਹੜਾ ਸੀ ਸ਼ਿਫਟ ਗੱਡੀ ਦਾ ਜਿਹਦੇ ਨਾਲ ਟੱਕਰ ਹੋਈ ਆ ਉਸ ਨੇ ਸ਼ਰਾਬ ਪੀਤੀ ਹੋਈ ਸੀ ਜਿਸ ਕਰਕੇ ਇਹ ਹਾਦਸਾ ਵਾਪਰਿਆ ਫਿਲਹਾਲ ਸਾਡੀ ਗੱਲਬਾਤ ਮੌਕੇ ਦੇ ਉੱਤੇ ਹੋਈ ਆ ਉਬੀ ਸੁਣਾਉਣਾ ਹੈ ਤੁਹਾਨੂੰ ਦੇਖੋ ਇਹ ਸੰਗਰਾਣਾ ਸਾਹਿਬ ਦੇ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਕਾਰ ਤੇ ਆਟੋ ਦਾ ਕਾਰ ਚ ਇੱਕ ਜਣਾ ਸੀ ਤੇ ਆਟੋ ਚ ਨੌ ਜਣੇ ਸੀ ਜਿਹਦੇ ਤੋਂ ਚਾਰ ਜਣੇ ਦੀ ਕੈਜੂਅਲਟੀ ਹੋ ਗਈ ਹੈ ਤੇ ਬਾਕੀ ਅੰਡਰ ਟ੍ਰੀਟਮੈਂਟ ਹੈ ਗਲਤੀ ਕੀਤੀ ਹੈ ਦੇਖੋ ਜੀ ਇਹ ਵੈਰੀਫਾਈ ਕਰ ਰਹੇ ਆ ਉਥੇ ਮੌਕੇ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿਉਂਕਿ ਹਜੇ ਕੋਈ ਵੀ ਬਿਆਨ ਦੇਣ ਦੇ ਕਾਬਲ ਨਹੀਂ ਗਾ ਜਿਵੇਂ ਕੋਈ ਸਟੇਬਲ ਹੁੰਦਾ ਹੈ ਤੇ ਆਪਾਂ ਉਹਨਾਂ ਤੋਂ ਪਤਾ ਲੱਗ ਸਕਦਾ ਵੀ ਆਪਾਂ ਨੂੰ ਐਕਚੁਅਲੀ ਹੋਇਆ ਕੀ ਹੈ ਪਰ ਇਹ ਵੀ ਫਿਲਹਾਲ ਕੈਜੂਅਲਟੀ ਹੋਈ ਹੈ ਤੇ ਜਿਹੜੇ ਮਤਲਬ ਹੈਗੇ ਆ ਜਿਹੜੇ ਅਲਾਈਵ ਆ ਉਹ ਵੀ ਹਜੇ ਅਨਕੌਨਸ਼ੀਅਸ ਆ ਤੇ ਇਹ ਕੱਲਾ ਹੋਈ ਸੀ ਹਾਂਜੀ ਗੱਡੀ ਦਾ ਕੱਲਾ ਤੇ ਵੈਰੀਫਾਈ ਹੋਇਆ ਸਾਹੀ ਵੈਰੀਫਾਈ ਕਰ ਰਹੇ ਆ ਜੀ ਹਜੇ ਜਿੱਦਾਂ ਵੈਰੀਫਾਈ ਹੋਣਾ ਮੈਂ ਤੁਹਾਨੂੰ ਅੱਗੇ ਦੱਸ ਦਿਆਂਗੇ ਜਿੱਨਾਂ ਦੀ ਡੈਥ ਹੋਣੀ ਹੈ ਉਸ ਦਾ ਕੰਮ ਹੋਣੀ ਸாரி ਜਿੱਨਾਂ ਦੀ ਡੈਥ ਹੋਈ ਉਹਨਾਂ ਦੇ ਵੀ ਕੰਮ ਹੋਣੀ ਹਾਂਜੀ ਹਾਂਜੀ ਬਿਲਕੁਲ ਉਹਨਾਂ ਦੀ ਫੈਮਲੀ ਹੈਗੀ ਆ ਤੇ ਇੱਕ ਫੈਮਲੀ ਦੇ ਦਾ ਦੋਨੇ ਹਸਬੰਡ ਵਾਈਫ ਐਕਟ ਹੋ ਗਿਆ ਤੇ ਬਾਕੀ ਦੋ ਜਣੇ ਆ ਆਪਾਂ ਪਤਾ ਕਰ ਰਹੇ ਆ ਵੀ ਕੌਣ ਆ 97 ਦੇ ਦੇਖੋ ਆਪਾਂ ਅਮਰੀਕਾ ਦੇ ਨੇ ਆਪਾਂ ਅਮਰੀਕਾ ਦੇ ਨੇ ਮੈਂ ਟੋਟਲ ਕਿੰਨੇ ਜਾਣੇ ਸੀਗੇ ਟੋਟਲ ਜੀ 9 ਜਣੇ ਆ ਜਿਨ੍ਹਾਂ ਚੋਂ 4 ਜਿਹੜੇ ਐਕਸਪਾਇਰ ਹੋ ਚੁੱਕੇ ਆ ਕਿੰਨੇ ਲੇਡੀਜ਼ ਕਿੰਨੇ ਤੇ ਜ ਇੱਕ ਲੇਡੀ ਦੀ ਡੈਥ ਹੋ ਚੁੱਕੀ ਹੈ ਤੇ ਦੋ ਲੇਡੀਆਂ ਅੰਡਰ ਟਰੀਟਮੈਂਟ ਆ ਇੱਕ ਪੰਜ ਛੇ ਜਣੇ ਇੱਕੋ ਫੈਮਿਲੀ ਦੇ ਤੇ ਬਾਕੀ ਤਿੰਨ ਜਣੇ ਅਲੱਗ ਆ ਮੈਮ ਪਤਾ ਲੱਗ ਰਿਹਾ ਕਿ ਡਰਾਈਵਰ ਕੋਲੋਂ ਡਰਿੰਕ ਕੀਤੀ ਗਈ ਹੋਤਾ ਹੈ ਦੇਖੋ ਐਸੀ ਤਫਤੀਸ਼ ਕਰ ਰਹੇ ਆ ਤੇ ਅਸੀਂ ਉਹ ਵੀ ਪਤਾ ਕਰ ਰਹੇ ਹਾਂ ਵੀ ਉਹ ਕਿਹੜੇ ਹਸਪੀਟਲ ਚ ਐਡਮਿਟ ਆ ਸਾਨੂੰ ਪਤਾ ਲੱਗ ਰਿਹਾ ਵੀ ਐਂਬੂਲੈਂਸ ਉਹਨੂੰ ਵੀ ਲੈ ਕੇ ਗਈ ਆ ਜਿੱਦਾਂ ਹੀ ਪਤਾ ਲੱਗਦਾ ਮੈਂ ਤੁਹਾਨੂੰ ਦੱਸ ਦਿੰਦੀ ਆ ਤੇ ਬਾਕੀ ਜੋ ਵੀ ਇਹਦੇ ਤੇ ਅਸੀਂ ਐਕਸ਼ਨ ਲਵਾਂਗੇ ਆਪਣਾ ਜੋ ਵੀ ਬੰਦ ਕਰਾਈ ਉਹ ਕਰਾਂਗੇ ਕਾਰ ਸਿੰਘ ਪੰਡੋਈ ਰਾਣਾ ਸਿੰਘ ਜੀ ਜਿਹੜਾ ਇਹ ਐਕਸੀਡੈਂਟ ਹੋਇਆ ਦਾ ਬਾਰੇ ਕੀ ਹੈ ਦੇਖੋ ਇਹ 10 15 ਮਿੰਟ ਬਾਪੂ ਜੀ ਇਹ ਇਧਰੋਂ ਮਤਲਬ ਆਏ ਹੀ ਆਪਣੇ ਕੋਤਰੀ ਨੂੰ ਬੱਚਾ ਇਹ ਉਹਨੂੰ ਮਿਲਣ ਵਾਸਤੇ ਆਏ ਤੇ ਉਹਨੂੰ ਇੱਥੋਂ ਆਪਣੇ ਬਾਬੇ ਨੌਰਥ ਸਟੇਸ਼ਨ ਤੋਂ ਚੜਾ ਕੇ ਗਏ ਬਾਪੂ ਜੀ ਗਾਰ ਦੇ ਸੀਟ ਤੇ ਬਰਾਬਰ ਤੇ ਟੈਂਪੂ ਵਾਲੇ ਦੇ ਬਰਾਬਰ ਤੇ ਬੈਠੇ ਅਜੇ ਅਸੀਂ ਕਿਪ ਜਾ ਕੇ ਘਰ ਨਹੀਂ ਪਹੁੰਚੇ ਤੇ ਫੋਨ ਚ ਲੱਗਾ ਵੀ ਐਕਸੀਡੈਂਟ ਹੋ ਗਿਆ। ਵੇਖੋ ਪ੍ਰਸ਼ਾਸਨ ਹੋਣ ਵੇਖੋ ਇਤਨਾ ਲਾਸ਼ਾਂ ਪਈਆਂ ਘੰਟਾ ਹੋ ਗਿਆ ਲਾਸ਼ਾਂ ਪਈਆਂ ਨੂੰ। ਕੋਈ ਪ੍ਰਸ਼ਾਸਨ ਨਹੀਂ ਕਰਨ ਡਿਆ ਕਾਲ। ਜੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਪਨੋਈ ਰਣ ਸਿੰਘ ਦਾ ਆਗੂ ਆ ਪਿੰਡ ਦਾ। ਜੇ ਅਸੀਂ ਆਪਣੀ ਕਾਈ ਤੇ ਕੋਈ ਐਕਸਿਚਨ ਲਿਆ ਫੇਰ ਆਖਣਾ ਵੀ ਜਨਤਾ ਖਰਾਬ ਹੁੰਦੀ ਆ ਜਾਂ ਉਹ ਹੁੰਦੀ ਆ। ਇਹ ਚੀਜ਼ਾਂ ਹੁੰਦੀਆਂ। ਵੇਖੋ ਹੋਣ ਤੇ ਸਾਡੀ ਸਾਡਾ ਬੰਦਾ ਵੀ ਚਲ ਗਿਆ ਤੇ ਸਾਡੀ ਸੁਣਵਾਈ ਵੀ ਕੋਈ ਨਹੀਂ। ਜੀ ਅਹੀਂ ਕੋਈ ਧਰਨਾ ਲਾਉਣੀ ਕੋਈ ਮਜਰਾ ਕਰਦੇ ਆ ਤੇ ਫੇਰ ਰੱਖਣਾ ਜੀ ਇਹ ਜਹੇਬੰਦੀਆਂ ਗਲਤ ਆ ਅਸੀਂ ਕੀ ਮੰਗ ਕਰਦੇ ਆਹੀਂ ਦੇ ਨੇ ਵੀ ਇਨਸਾਫ ਚਾਹੁੰਦੇ ਜਿਹੜਾ ਰੌਂਗ ਸ਼ੈਣ ਤੋਂ ਗੱਡੀ ਆਈ ਹੈ ਗੱਡੀ ਦੇ ਗਲਤ ਵੇਖ ਲੋ ਤੇ ਉਹ ਬਜ਼ੁਰਗ ਦੀ ਜਾਨ ਤੇ ਹੁਣ ਚਲ ਗਿਆ ਉਹ ਜਿਹੜੇ ਘਰ ਦਾ ਟੇਪੂ ਚੋਂਦਾ ਹੈ ਕੀ ਦਾ ਇੱਕ ਜੀ ਕਿ ਦੋ ਜੀ ਉਹ ਵੀ ਚਲ ਗਿਆ ਤੇ ਹੁਣ ਉਹਨੇ ਕਮਾਈ ਦਾ ਸਾਧਨ ਖਤਮ ਹੋ ਗਿਆ ਤੇ ਬਜ਼ੁਰਗ ਵੀ ਸਾਰਾ ਆਕੂ ਲੈ ਕੇ ਸਾਰੇ ਪਰਿਵਾਰ ਨੂੰ ਇਕੱਠਾ ਲੈ ਕੇ ਤੁਰਿਆ ਫਿਰਦਾ ਸੀ ਐਤ ਮਿਲ ਗਿਆ ਭਾਈ ਜੀ 500 ਰੁਪਏ ਵੀ ਲੈ ਕੇ ਗੱਲ ਬਾਤ ਇਦਾਂ ਪਿੰਡੋਂ ਸ਼ਵੇਰੇ ਸਾਢੇ 8 ਵਜੇ ਚੱਲੇ ਆ ਆਡੀ ਤੇ ਨਾ ਕਿ ਉਹ ਭਤੀ ਆਡੀ ਇੱਥੇ ਵਿਆਹੀ ਆ ਰਣ ਸਿੰਘ ਪੰਡੋਰੀ ਉਹਦੇ ਘਰ ਬੇਟਾ ਹੋਇਆ ਹੈ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉਧਰੋਂ ਰੋਟੀ ਪਾਣੀ ਖਾ ਗਏ ਉਹਨਾਂ ਨੇ ਆ ਗਏ ਉਹਨਾਂ ਨੂੰ ਉਧਰ ਬਿਠਾਤਾ ਆ ਆਟੋ ਤੇ ਤੇ ਇੱਥੇ ਜਦੋਂ ਆਏ ਆ ਤੰਤਾਂ ਰੋਡ ਤੇ ਟਾਲਾ ਸਾਹਿਬ ਗੁਦਰੇ ਲਾਗੇ ਉਧਰੋਂ ਆਟੋ ਆਇਆ ਅੰਬਰ ਸਿਵਟ ਗੱਡੀ ਆਈ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਦੀ ਆ 6 6 ਜਾਨਾਂ ਦੀ ਮੌਤ ਹੋ ਗਈ ਨਾਮ ਕੀ ਉਹਨਾਂ ਦੇ ਨਾਮ ਹਰਭਜ ਸਿੰਘ ਆ ਜੀ ਕਿੰਨੇ ਜਣੇ ਦੀ ਡੈਥ ਹੋਈ 6 ਜਾਨਾਂ ਦੀ ਬੋਲਦੇ ਮੈਂ ਤੇ ਹੁਣੇ ਆਇਆ ਉਧਰੋਂ ਦੀ ਨਾਮ ਕੋਈ ਪਤਾ ਉਹਦਾ ਨਾਮ ਮੈਨੂੰ ਤੇ ਆਪਣੇ ਪਿਤਾ ਦੇ ਨਾਮ ਨਾਮ ਦਾ ਪਤਾ ਹੈ ਤੁਹਾਡੇ ਪਿਤਾ ਦਾ ਨਾਮ ਹਰਪੰਜੀ ਸਿੰਘ ਹੈ ਕਿੰਨੇ ਜਾਨੇ ਜਿਹੜੇ ਇੰਜਰ ਹੋ ਗਏ ਆ ਡੈਥ ਹੋਈ ਜਾਨੇ 6 ਜਾਨੇ ਦੱਸਦੇ ਆ ਸਰ ਤੇ ਪੁਲਿਸ ਪ੍ਰੈਸ਼ਨ ਆਈ ਆਏ ਤੇ ਆ ਗਏ ਆ ਵੇ ਗੱਡੀਆਂ ਦੇ ਖਲੋਤੇ ਇਹਨਾਂ ਦੀ ਮੰਗ ਕਰਦੇ ਤੁਸੀਂ ਹਾਂਜੀ ਈ ਮੰਗ ਕਰਦੇ ਹੋ ਮੰਗਦਾ ਇਹ ਇਨਸਾਫ ਮੰਗਦੇ ਹੋ ਮੰਗ ਨਹੀਂ ਚਲੋ ਕਸੂਰ ਕਿਹਦਾ ਮੰਨਦੇ ਤੁਸੀਂ ਕਿਹਦਾ ਕਸੂਰ ਤੇ ਉਹ ਗੱਡੀ ਵਾਲੇ ਦਾ ਹੀ ਆ ਜਦੋਂ ਅੰਮ੍ਰਿਤਸਰ ਵਾਲੋਂ ਗੱਡੀ ਆਈ ਆ ਰੋਡਸੈਂਡ ਵਾਲੋਂ ਆਈਏ ਦੱਸਦੇ ਆ ਅੱਛਾ ਜੀ ਤੇ ਉਧਰ ਉਹਨਾਂ ਦੀ ਵਿੱਚ ਲਿਆ ਕੇ ਮਾਰਦੇ ਆਟੋ ਦੇ ਵਿੱਚ ਹਾਂ ਗੱਡੀਆਂ ਚ ਲਿਆ ਕੇ ਮਾਰੀ ਤੇ ਜਿਪਕਾਰਜੀ ਗੱਡੀ ਤੇਜਵਾ ਤੇ ਤਾਂ ਹੀ ਵਜੀ ਨੇ ਜਿੱਥੇ 6 ਜਾਣਿਆਂ ਦੀ ਇਕੱਠੀ ਮੌਤ ਹੋ ਗਈ ਆ ਤੁਸੀਂ ਤੁਹਾਡੇ ਜਿਹੜੇ ਫਾਦਰ ਉਹ ਚਲਾ ਰਹੇ ਆ ਟਰੱਕ ਚਲਾ ਰਹੇ ਨੇ ਨਹੀਂ ਨਹੀਂ ਉਹ ਤੇ ਦੂਜੇ ਸਾਈਡ ਤੇ ਬੈਠੇ ਸੀ ਹਾਂਜੀ ਹਾਂਜੀ ਦੇਖੋ ਇਹ ਸੰਗਰਾਣਾ ਅੱਜ ਆਪ ਲੱਦ ਕੇ دا جي جا دا هو جي دا هو کني جو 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 کني